ਮੁੱਖ ਮੰਤਰੀ ਕਹਿੰਦਾ ਸੀ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਬੱਕਰੀ ਦੇ ਵੀ ਦਊਂਗਾ, ਮੈਂ ਕੱਦੂ ਵੀ ਦੁਬਾਰੇ ਕਰਾਊਂਗਾ। ਯਾਰ ਤੈਂ ਕਿਸੇ ਦੇ ਹੱਥ ਪਰ ਪੰਜ ਰੁਪਏ ਰੱਖੇ ਨਹੀਂ, ਇਹਦੇ ਆਪਣੇ ਪਿੰਡ ਸਤੋਜ ਦੇ ਵਿੱਚ ਉੱਥੇ ਪਾਣੀ ਨਾਲ ਭਰਿਆ ਪਿਆ, ਆਪਣਾ ਪਿੰਡੇ ਬਚਾ ਲਵੇ, ਪੰਜਾਬ ਤਾਂ ਬਚਦਾ ਨਹੀਂ। ਇਹ ਕਹਿ ਰਹੇ ਸੀਐਮ ਨੇ ਹੈਲੀਕਾਪਟਰ ਦੇਤਾ। ਯਾਰ ਮੇਰੀ ਗੱਲ ਸੁਣੋ, ਸੀਐਮ ਸਾਢੇ ਤਿੰਨ ਸਾਲ ਦਾ ਹੈਲੀਕਾਪਟਰ ਆਪਣਾ ਉਹਨੇ ਕੇਜਰੀਵਾਲ ਨੂੰ ਦੇ ਰੱਖਿਆ, ਸਾਢੇ ਤਿੰਨ ਸਾਲ ਦਾ ਦਿੱਲੀ ਵਾਲਿਆਂ ਨੂੰ ਝੂਟੇ ਦਿੰਦਾ ਰਿਹਾ। ਤੇ ਆ ਹੁਣ ਚਾਹੀਦਾ ਤਾਂ ਇਹ ਸੀ ਵੀ ਪੰਜਾਹ ਹੈਲੀਕਾਪਟਰ ਕਿਰਾਏ ਪਰ ਲੈ ਕੇ ਆਉਂਦਾ ਬਾਹਰ ਦੇ, ਤੇ ਜਿੱਥੇ ਜਿੱਥੇ ਬੰਦੇ ਫਸੇ ਸੀ ਤੁਰੰਤ ਫਟਾਫਟ ਕਰ ਦਿੰਦਾ। ਬਾਹਰਲੇ ਦੇਸ਼ਾਂ 'ਚ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਾਵੇ, ਜਦੇ ਹੈਲੀਕਾਪਟਰ ਆ ਜਾਂਦਾ ਬੰਦੇ ਚੱਕ ਲੈ ਜਾਂਦੇ। ਉਰੇ ਤਾਂ ਬੰਦੇ ਕੋਠੇ ਪਰ ਖੜੇ ਆ, ਮੈਸਾਂ ਪਰ ਬੈਠੇ ਆ, ਮੈਸਾਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਬੁਰਾ ਹਾਲ ਹੈ, ਇਹਨਾਂ ਨੇ ਕਿਹੜਾ ਚੱਕਿਆ ਜੀ? ਮੇਰੇ ਆਪਣੇ ਘਰ 'ਚ ਤਾਂ ਪਾਣੀ ਵੜਿਆ ਵਾ, ਅੱਗ ਲੱਗੀ ਵੀ ਇੱਥੇ ਤਾਂ। ਮੈਂ ਬਿਹਾਰ 'ਚ ਘੁੰਮਦਾ ਫਿਰਾਂ, ਮੈਂ ਕੋਈ ਭਗਵੰਤ ਮਾਨ ਮੈਂ ਕੋਈ ਭਗਵੰਤ ਮਾਨ ਹੈ ਕਿ ਜੀ ਆਪਣਿਆਂ ਨੂੰ ਛੱਡ ਕੇ ਬਾਹਰ ਘੁੰਮੀ ਜਾਵਾਂ? ਮੈਂ ਆਪਣੇ ਲੋਕਾਂ 'ਚ ਰਹਿਣਾ, ਮੇਰੇ ਕੋਲ ਟਾਈਮ ਨਹੀਂ ਹੈ। ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਬਾਰ-ਬਾਰ ਬਾੜ ਆ ਰਹੀ ਹੈ, ਬਾਰ-ਬਾਰ ਹੜ੍ਹ ਆ ਰਹੀ। ਉਹਦਾ ਸਿੰਪਲ ਇੱਕੋ ਕਾਰਨ ਹੈ ਕਿ ਇਹ ਸਰਕਾਰ ਨੇ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੋਈ ਨਾਲੇ ਦੀ ਸਫਾਈ ਨਹੀਂ ਕਰਾਈ, ਕਿਸੇ ਨਦੀ ਦੀ ਸਫਾਈ ਨਹੀਂ ਕਰਾਈ, ਕੋਈ ਦਰਿਆ ਦੀ ਸਫਾਈ ਨਹੀਂ ਕਰਾਈ, ਜਿਹਦੇ ਕਰਕੇ ਦਰਿਆਵਾਂ 'ਚ ਪਾਣੀ ਰੁਕ ਕੇ ਬੰਨ੍ਹ ਟੁੱਟ ਰਹੇ। ਬੰਨਾਂ ਦੀ ਸਟਰੈਂਥਨਿੰਗ ਵਾਸਤੇ ਕੋਈ ਗੌਰ ਨਹੀਂ ਕੀਤੀ, ਕੋਈ ਇਹਨਾਂ ਨੇ ਬਜਟ ਇਰੀਗੇਸ਼ਨ 'ਚ ਐਸਾ ਨਹੀਂ ਰੱਖਿਆ ਕਿਸੇ ਜਿਹਦੇ ਨਾਲ ਨਦੇ ਨਾਲੀਆਂ। ਇੱਥੇ ਤੱਕ ਕਿ ਸ਼ਹਿਰਾਂ ਦੇ ਵਿੱਚ, ਸਾਡੇ ਆਪਣੇ ਜਲੰਧਰ ਦੇ ਵਿੱਚ ਆ ਤੁਸੀਂ ਵੈਸਟ ਚਲੇ ਜਾਓ, ਸਾਰਾ ਸੀਵਰੇਜ ਚੋਕ ਹੋਇਆ ਪਿਆ। ਇਹਨਾਂ ਨੇ ਕੋਈ ਖੁਲਵਾਇਆ ਨਹੀਂ, ਨਾਲੀਆਂ ਇਹਨਾਂ ਨੇ ਨਹੀਂ ਖੁਲਵਾਈਆਂ, ਅੱਗੇ ਪਾਣੀ ਦਾ ਨਿਕਾਸ ਸਹੀ ਨਹੀਂ ਕੀਤਾ। ਇਹ ਸਰਕਾਰ ਦੀ ਨਲਾਇਕੀ ਕਰਕੇ ਅੱਜ ਪੰਜਾਬ ਨੂੰ ਸੰਤਾਪ ਭੋਗਣਾ ਪੈ ਰਿਹਾ, ਪਾਣੀ ਦੀ ਮਾਰ ਭੋਗਣੀ ਪੈ ਰਹੀ ਹੈ। ਤੇ ਇਹ ਸਿਰਫ ਸਰਕਾਰ ਦੀ ਨਲਾਇਕੀ ਕਰਕੇ ਹੋਇਆ, ਜਿੱਥੇ ਸਫਾਈ ਨਹੀਂ ਕਰਾਈ ਤੇ ਨਾਲ ਨਾਲ ਇਲੀਗਲ ਤੇ ਇਲ ਪਲੈਨਡ ਮਾਈਨਿੰਗ ਜਿਹੜੀ ਚੱਲ ਰਹੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕੋਈ ਦਰਿਆ ਖੱਡ ਰੇਤਾ ਪੰਜਾਬ ਨੇ ਆਕਸ਼ਨ ਨਹੀਂ ਕੀਤਾ ਤੇ ਨਾ ਹੀ ਕੋਈ ਪਲੈਨਿੰਗ ਦਿੱਤੀ ਹੈ ਕਿ ਕਿੱਥੋਂ ਰੇਤਾ ਚੱਕ ਸਕਦੇ, ਕਿਸ ਤਰੀਕੇ ਨਾਲ ਚੱਕ ਸਕਦੇ। ਡੀਸਿਲਟਿੰਗ ਨਹੀਂ ਹੋਈ, ਨਜਾਇਜ਼ ਮਾਈਨਿੰਗ ਚ ਹੋਣ ਕਰਕੇ ਅਗਲੇ ਨੇ ਰਾਤ ਨੂੰ ਚੋਰੀ ਦੇ ਗਾਜ ਹੈ, ਲਾਠੀਆਂ ਦੇ ਗਾਜ ਹੋ ਗਏ ਚੋਰੀ ਦੇ ਥਾਨ, ਤੇ ਰਾਤਾਂ ਨੂੰ ਕਿਸੇ ਨੇ ਕਿਤੇ ਦੇ ਪੱਟ ਲਈ ਇਹਨਾਂ ਦੇ ਐਮਐਲਏ ਨਾਲ ਮਿਲ ਕੇ, ਕਿਸੇ ਨੇ ਪੁਲਿਸ ਨਾਲ ਮਿਲ ਕੇ ਕਿਤੇ ਤੇ ਪਕੜ ਲਈ। ਐਸੀ ਸਾਢੇ ਪੰਜ ਰੁਪਏ ਰੇਤਾ ਦਿੰਦੇ ਸੀ, ਹੁਣ ਮਿਲਦਾ ਹੈ ਰੇਤਾ ਲੇਕਿਨ ਕਾਨੂੰਨੀ ਤੌਰ ਤੇ ਨਹੀਂ ਮਿਲ ਰਿਹਾ, ਪੈਂਤੀ ਰੁਪਏ ਮਿਲ ਰਿਹਾ। ਤੁਸੀਂ ਵੀ ਮਕਾਨ ਬਣਾਓ, ਰੇਤਾ ਤੁਹਾਨੂੰ ਮਿਲੇਗਾ, ਲੇਕਿਨ ਕੋਈ ਵੀ ਸਰਕਾਰੀ ਖੱਡ ਕਾਨੂੰਨੀ ਤੌਰ ਤੇ ਨਿਲਾਮ ਨਹੀਂ ਹੈ, ਜਿਹਦੇ ਕਰਕੇ ਇਹ ਫਲੱਡ ਆਏ ਹੈ। ਇਲੀਗਲ ਤੇ ਇਲ ਪਲੈਨਡ ਹੋ ਗਿਆ ਸਾਰਾ ਕੰਮ।
ਤੁਸੀਂ ਜਲੰਧਰ ਦੇ ਮੈਂਬਰ ਪਾਰਲੀਮੈਂਟ ਹੋ ਜੀ, ਜਲੰਧਰ ਸ਼ਹਿਰ ਦੀ ਜਿਹੜੀ ਸੀਵਰੇਜ ਵਿਵਸਥਾ ਇੰਨੀ ਖਰਾਬ ਹੋ ਚੁੱਕੀ ਹੈ। ਅੱਜ ਲੱਗਦਾ ਬੇਰੀ ਸਾਹਿਬ ਨੂੰ ਧਰਨੇ 'ਚ ਬੈਠ ਕੇ ਆਏ
ਮੈਂ- ਮੈਂ ਇਹੀ ਕਹਿ ਰਿਹਾ, ਸਾਡੇ ਤਾਂ ਪੱਲੇ ਧਰਨੇ ਰਹਿ ਗਏ ਹੈ। ਇਹ ਸਰਕਾਰ ਨੇ ਪਹਿਲਾਂ ਤਾਂ ਇੱਥੇ ਦੀ ਐਮਸੀ ਦੀ ਇਲੈਕਸ਼ਨ ਲੁੱਟੀ, ਫਿਰ ਇੱਥੇ ਬਾਈ ਇਲੈਕਸ਼ਨ ਲੁੱਟੀ। ਇਲੈਕਸ਼ਨਾਂ ਲੁੱਟ ਲੈਂਦੇ ਆ, ਪੈਸੇ, ਡੰਡਾ, ਜ਼ੋਰ, ਪੁਲਿਸ ਦੇ ਨਾਲ ਪੈਸੇ ਬਣਾਉਣੇ, ਪੁਲਿਸ ਤੋਂ ਇਲੈਕਸ਼ਨ ਲਟਾਉਣੀ, ਇਹ ਕੰਮ ਕਰਕੇ ਇਲੈਕਸ਼ਨਾਂ ਲੁੱਟ ਲੀਆਂ, ਲੇਕਿਨ ਕੰਮ ਗਰਾਊਂਡ ਤੇ ਕੋਈ ਨਹੀਂ ਕੀਤਾ। ਅਗਲੇ ਕਹਿੰਦੇ ਅਸੀਂ ਤਾਂ ਪੈਸੇ ਆ ਡੰਡੇ ਨਾਲ ਇਲੈਕਸ਼ਨ ਜਿੱਤਦੇ ਆ, ਕੰਮ ਕਰਾਉਣ ਦੀ ਕੀ ਲੋੜ ਹੈ। ਹੁਣ ਨਾ ਸੀਵਰੇਜ ਸਾਫ਼ ਕੀਤਾ ਇਹਨਾਂ ਨੇ, ਪਾਈਪਾਂ ਨਹੀਂ ਸਾਫ਼ ਕੀਤੀਆਂ, ਨਾ ਨਾਲੀਆਂ ਸਾਫ਼ ਕੀਤੀਆਂ, ਜਿਹਦੇ ਕਰਕੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਗਿਆ ਤੇ ਘਰ ਪਰੇਸ਼ਾਨ ਹੈ। ਇਸ ਕਰਕੇ ਅੱਜ ਧਰਨਾ ਅਸੀਂ ਦੇ ਰਹੇ ਹਾਂ ਉੱਥੇ ਆਪਣੇ ਬੇਰੀ ਸਾਹਿਬ ਹੋਰੀ ਤੇ ਵੱਖ-ਵੱਖ ਲੋਕ ਪਰੇਸ਼ਾਨ ਹੈ।
ਸਰ, ਤੁਹਾਡੇ
ਸਰ, ਸੀਐਮ ਨੇ ਅੱਜ ਮੀਟਿੰਗ ਬੁਲਾਈ ਹੈ, ਮੰਤਰੀਆਂ ਨੂੰ, ਐਮਐਲਏ ਨੂੰ ਬੁਲਾ ਕੇ ਜਿੱਥੇ ਇੱਥੇ ਬਾੜ ਆਈ ਹੈ ਉਸ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ ਔਰ ਇੱਕ ਮਹੀਨੇ ਦੀ ਜਿਹੜੀ ਸੈਲਰੀ ਹੈਗੀ ਹੈ ਉਹ ਵੀ ਉਹਨਾਂ ਨੂੰ ਕਿਹਾ ਕਿ
ਵੀਰ ਜੀ, ਬਾਅਦ ਦੇ ਵਿੱਚ ਮੀਟਿੰਗਾਂ ਦਾ ਫਾਇਦਾ ਨਹੀਂ ਹੁੰਦਾ। ਬਰਸਾਤ ਆਉਣ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਤਿਆਰੀ ਸ਼ੁਰੂ ਹੁੰਦੀ ਹੈ, ਟੈਂਡਰ ਲੱਗਦੇ ਆ, ਕੰਮ ਸ਼ੁਰੂ ਹੁੰਦੇ ਆ, ਨਦੀਆਂ ਨਾਲੇ ਸਾਫ਼ ਹੁੰਦੇ ਆ। ਤੇ ਹੁਣ ਜਦ ਬਾੜ ਆ ਗਈ, ਲੋਕਾਂ ਦੇ ਘਰ ਵੜਿਆ, ਮੀਟਿੰਗ ਪਾਣੀ ਵੜਿਆ ਪਿਆ, ਇਹ ਦਿੱਲੀ ਵਿੱਚ ਬੈਠੇ ਮੀਟਿੰਗਾਂ ਕਰ ਰਹੇ ਆ। ਇਹਨਾਂ ਇਹ ਨਲਾਇਕ ਸਰਕਾਰ ਆ ਗਈ, ਇਹਨਾਂ ਨੂੰ ਕੰਮ ਕਰਨ ਦੀ ਜਾਂਚ ਨਹੀਂ ਹੈ, ਇਹ ਨਾ ਹੀ ਸਹੀ ਕੰਮ ਕਰਨਾ ਚਾਹੁੰਦੇ, ਇਹ ਸਿਰਫ ਲੁੱਟਣਾ ਤੇ ਕੁੱਟਣਾ ਜਾਣਦੇ ਆ ਤੇ ਪੰਜਾਬ ਨੂੰ ਲੁੱਟ ਰਹੇ।
ਸਰ, ਤੁਸੀਂ ਹੜ੍ਹ ਪੀੜਤਾਂ ਦੇ ਜਾ ਕੇ ਦਰਦ ਨੂੰ ਸੁਣਿਆ, ਤੁਹਾਡੇ ਵੱਲੋਂ ਕਿਵੇਂ ਦੀ ਮਦਦ ਕੀਤੀ ਗਈ ਉਹਨਾਂ ਦੇ ਲਈ?
ਸਰ, ਹਰਿਆਣਾ ਸੀਐਮ ਨੇ ਲੈਟਰ ਲਿਖਿਆ ਹੈ ਪੰਜਾਬ ਸਰਕਾਰ ਨੂੰ।
ਐਸੀ ਦੇਖੋ, ਆਪੋਜੀਸ਼ਨ ਕੋਲ ਸਰਕਾਰ ਨੂੰ ਜਗਾਉਣਾ ਹੁੰਦਾ। ਮੈਂ ਰਾਤਾਂ ਨੂੰ ਵੀ ਦਿਨ ਨੂੰ ਵੀ ਲੋਕਾਂ ਦੇ ਵਿੱਚ ਘੁੰਮ ਰਿਹਾ, ਉਹਨਾਂ ਦਾ ਦਰਦ ਬਣਾ ਰਿਹਾ। ਜਿੰਨੀ ਕਿ ਸਾਡੀ ਸਮਰੱਥਾ ਹੈਗੀ ਅਸੀਂ ਰਾਹਤ ਦੇ ਰਹੇ ਉਹਨਾਂ ਨੂੰ, ਉਹਨਾਂ ਨੂੰ ਸਮੱਗਰੀ ਦੇ ਰਹੇ, ਉਹਨਾਂ ਨੂੰ ਰੋਟੀ ਪਾਣੀ ਦਾ ਇੰਤਜ਼ਾਮ ਕਰ ਰਹੇ। ਲੇਕਿਨ ਆਪੋਜੀਸ਼ਨ ਜਾਂ ਇੱਕ ਆਦਮੀ ਜਾਂ ਇੱਕ ਸੰਸਥਾ ਉਨਾ ਨਹੀਂ ਕਰ ਸਕਦੀ ਜਿੰਨਾ ਸਰਕਾਰ ਕਰ ਸਕਦੀ। ਸਰਕਾਰ ਵੱਲੋਂ ਮੈਂ ਕੱਲ੍ਹ ਵੀ ਤੇ ਅੱਜ ਵੀ ਜਿੱਥੇ ਜਿੱਥੇ ਗਿਆ, ਕਿਤੇ ਵੀ ਕੋਈ ਬੰਦਾ ਨਹੀਂ ਗਿਆ ਸਰਕਾਰ ਦਾ, ਨਾ ਨਕੋਦਰ ਹਲਕੇ ਦੇ ਵਿੱਚ ਜਿੱਥੇ ਪਾਣੀ ਆਇਆ, ਨਾ ਸ਼ਾਹਕੋਟ ਹਲਕੇ ਜਿੱਥੇ ਪਾਣੀ ਆਇਆ, ਨਾ ਸਾਡੇ ਸ਼ਹਿਰਾਂ ਵਿੱਚ ਜਿੱਥੇ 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 ਪਾਣੀ ਅੰਦਰ ਵੜ ਗਿਆ ਲੋਕਾਂ ਦੇ ਜਾਂ ਪਾਣੀ ਦਾ ਨਿਕਾਸ ਨਹੀਂ ਹੋ ਰਿਹਾ। ਸਰਕਾਰ ਵੱਲੋਂ ਕੋਈ ਕੰਮ ਨਹੀਂ ਹੋ ਰਿਹਾ।
ਸਰ, ਹਰਿਆਣਾ ਹਰਿਆਣਾ ਸੀਐਮ ਨੇ ਪੰਜਾਬ ਸੀਐਮ ਨੂੰ ਚਿੱਠੀ ਲਿਖੀ ਹੈ, ਉਹਨਾਂ ਨੇ ਕਿਹਾ ਕਿ
ਸੀਐਮ ਸਾਹਿਬ ਨੇ ਤਾਂ ਆਪਣਾ ਹੈਲੀਕਾਪਟਰ ਵੀ ਦੇ ਰੱਖਿਆ ਜੀ।
ਇੱਕ ਮਿੰਟ, ਇਹ ਕਹਿ ਰਹੇ ਜੀ ਸੀਐਮ ਨੇ, ਇਹ ਕਹਿ ਰਹੇ ਸੀਐਮ ਨੇ ਹੈਲੀਕਾਪਟਰ ਦੇਤਾ।
ਇੱਥੇ ਬਾ ਇੱਥੇ ਬਾੜ ਆਈ ਹੋਈ ਹੈ।
ਯਾਰ ਮੇਰੀ ਗੱਲ ਸੁਣੋ, ਸੀਐਮ ਸਾਢੇ ਤਿੰਨ ਸਾਲ ਦਾ ਹੈਲੀਕਾਪਟਰ ਆਪਣਾ ਉਹਨੇ ਕੇਜਰੀਵਾਲ ਨੂੰ ਦੇ ਰੱਖਿਆ, ਸਾਢੇ ਤਿੰਨ ਸਾਲ ਦਾ ਦਿੱਲੀ ਵਾਲਿਆਂ ਨੂੰ ਝੂਟੇ ਦਿੰਦਾ ਰਿਹਾ। ਤੇ ਆ ਹੁਣ ਚਾਹੀਦਾ ਤਾਂ ਇਹ ਸੀ ਵੀ ਪੰਜਾਹ ਹੈਲੀਕਾਪਟਰ ਕਿਰਾਏ ਪਰ ਲੈ ਕੇ ਆਉਂਦਾ ਬਾਹਰ ਤੇ, ਤੇ ਜਿੱਥੇ ਜਿੱਥੇ ਬੰਦੇ ਫਸੇ ਸੀ ਤੁਰੰਤ ਫਟਾਫਟ ਕਰ ਦਿੰਦਾ। ਬਾਹਰਲੇ ਦੇਸ਼ਾਂ ਜਾ ਕੇ ਦੇਖੋ ਕਿ ਐਕਸੀਡੈਂਟ ਵੀ ਹੋ ਜਾਵੇ, ਜਦੇ ਹੈਲੀਕਾਪਟਰ ਆ ਜਾਂਦਾ ਬੰਦੇ ਚੱਕ ਲੈ ਜਾਂਦਾ।
ਸਰ
ਉਰੇ ਤਾਂ ਬੰਦੇ ਕੋਠੇ ਪਰ ਖੜੇ ਆ, ਮੈਸਾਂ ਪਰ ਬੈਠੇ ਆ, ਮੈਸਾਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਬੁਰਾ ਹਾਲ ਹੈ। ਇਹਨਾਂ ਨੇ ਕਿਹੜਾ ਚੱਕਿਆ ਜੀ?
ਸਰ ਹਰਿਆਣਾ ਸੀਐਮ ਨੇ ਪੰਜਾਬ
ਸਿਰਫ ਸਟੇਟਮੈਂਟ ਨਾਲ ਕੁਝ ਨਹੀਂ ਬਣਦਾ। ਇਹ ਲਤੀਫੇਬਾਜ਼ੀ ਸਰਕਾਰ ਛੱਡ ਦੇਵੇ। ਅੱਜ ਵੀ ਸਰਕਾਰ ਸਾਮ ਦਾਮ ਦੰਡ ਭੇਦ ਨਾਲ ਅਗਲੀ ਸਰਕਾਰ ਬਣਾਉਣ ਦੀ ਸੋਚ ਰਹੀ ਹੈ। ਇਹ ਡੇਢ ਸਾਲ 'ਚ ਜਾਂ ਸਾਢੇ ਤਿੰਨ ਸਾਲ 'ਚ ਕਿਆ ਕਰਨਾ ਸੀ, ਇਹ ਕੋਈ ਸੋਚ ਨਹੀਂ ਹੈ।
Sir, Haryana C M ਨੇ ਸਰ
army ਦਾ ਕੰਮ ਕਰ ਰਹੀ, ਠੀਕ ਕਰ ਰਹੀ ਹੈ। ਆਰਮੀ ਜਿਹੜੀ ਬਾਹਰ ਮੁਲਕਾਂ ਵਾਸਤੇ ਕੰਮ ਕਰ ਰਹੀ ਹੈ, ਇੰਡੀਆ ਦੀ ਵਾਸਤੇ ਕਰ ਰਹੀ ਹੈ, ਉਹਦੇ ਬਾਰੇ।
ਮੈਂ ਤਾਂ ਕਹਿਣਾ ਜੀ ਜ਼ਿਆਦਾ ਤੋਂ ਜ਼ਿਆਦਾ ਆਰਮੀ ਆ ਜਾਵੇ, ਇਹਨਾਂ ਦੇ ਵੱਸ ਦਾ ਤਾਂ ਕੰਮ ਹੈ ਨਹੀਂ, ਸਾਡੇ ਲੋਕਾਂ ਦਾ ਤਾਂ ਰਾਹਤ ਮਿਲੇ ਉਹਨਾਂ ਨੂੰ। ਪੰਜ ਰੁਪਈਏ ਨਹੀਂ ਪਿਛਲੇ ਸਾਢੇ ਤਿੰਨ ਸਾਲ ਜਿੰਨੀ ਵਾਰ ਬਾੜ ਆਈ ਹੈ ਕਿਸੇ ਨੂੰ ਦਿੱਤੇ ਸਰਕਾਰ ਨੇ, ਤੇ ਅੱਗੇ ਨੂੰ ਵੀ ਕੋਈ ਆਸ ਨਹੀਂ। ਤੇ ਮੁੱਖ ਮੰਤਰੀ ਕਹਿੰਦਾ ਸੀ ਮੈਂ ਮੁਰਗੀਆਂ ਦੇ ਵੀ ਦਊਂਗਾ, ਮੈਂ ਬੱਕਰੀ ਦੇ ਵੀ ਦਊਂਗਾ, ਮੈਂ ਕੱਦੂ ਵੀ ਦੁਬਾਰੇ ਕਰਾਊਂਗਾ। ਯਾਰ ਤੇ ਕਿਸੇ ਦੇ ਹੱਥ ਪਰ ਪੰਜ ਰੁਪਈਏ ਰੱਖੇ ਨਹੀਂ। ਇਹਦੇ ਆਪਣੇ ਪਿੰਡ ਸਤੋਜ ਦੇ ਵਿੱਚ ਉੱਥੇ ਪਾਣੀ ਨਾਲ ਭਰਿਆ ਪਿਆ, ਆਪਣਾ ਪਿੰਡੇ ਬਚਾ ਲਵੇ, ਪੰਜਾਬ ਤਾਂ ਬਚਦਾ ਨਹੀਂ।
ਸਰ
ਇਹ ਤਾਂ ਲੋਕ ਕਰ ਚੁੱਕਾ, ਉਹਨੂੰ ਡਿਲੀਟ ਕਰਕੇ ਮਾਫੀ ਮੰਗੀ ਔਰ ਉਹ ਜਿਹੜੀ ਐਸ ਕੇ ਸੰਜੇ ਕੁਮਾਰ ਨੂੰ ਜਿਹੜੀ ਐਫ I R ਦਰਜ ਬਾਹਰ
ਕਿਹਨੇ ਕਿਹਾ? ਮੈਂ ਨਹੀਂ ਵੀਰੇ ਸੰਜੇ ਕੁਮਾਰ ਨੂੰ ਕਿਸੇ ਨੂੰ ਜਾਣਦਾ, ਲੇਕਿਨ ਸਾਰੀ ਦੇਸ਼ ਜਾਣਦਾ ਅੱਜ ਕਿ ਜੀ ਪੰਜਾ ਇਹ ਜਿਹੜੇ ਦੇਸ਼ ਦੇ ਵਿੱਚ ਵੋਟ ਚੋਰੀ ਔਰ ਮਸ਼ੀਨਾਂ ਦੀ ਖਰਾਬੀ, ਮਸ਼ੀਨਾਂ ਵਿੱਚ ਹੇਰਾਫੇਰੀ ਕਰਕੇ ਇਲੈਕਸ਼ਨ ਜਿੱਤਦੇ।
ਸਰ, ਬਿਹਾਰ ਕੰਪੇਨ ਲਈ ਜਾਓਗੇ ਤੁਸੀਂ?
ਉਹ ਸਰ ਮੈਂ ਜਾਊਂਗਾ ਜ਼ਰੂਰ, ਪਹਿਲਾਂ ਮੈਂ ਆਪਣੇ ਲੋਕਾਂ ਨੂੰ ਨਹੀਂ ਛੱਡ ਸਕਦਾ।
ਲੇਕਿਨ ਅੱਜ ਬਿਹਾਰ
ਮੇਰੀ ਗੱਲ ਸੁਣੋ ਯਾਰ, ਮੇਰੇ ਆਪਣੇ ਘਰ 'ਚ ਤਾਂ ਪਾਣੀ ਵੜਿਆ ਵਾ, ਅੱਗ ਲੱਗੀ ਵੀ ਇੱਥੇ ਤਾਂ। ਮੈਂ ਬਿਹਾਰ 'ਚ ਘੁੰਮਦਾ ਫਿਰਾਂ, ਮੈਂ ਕੋਈ ਭਗਵੰਤ ਮਾਨ ਮੈਂ ਕੋਈ ਭਗਵੰਤ ਮਾਨ ਹੈ ਕਿ ਜੀ ਆਪਣਿਆਂ ਨੂੰ ਛੱਡ ਕੇ ਬਾਹਰ ਘੁੰਮੀ ਜਾਵਾਂ?
ਨਹੀਂ, ਤੁਸੀਂ ਜਾਓਗੇ ਕਿ ਨਹੀਂ? ਤੁਸੀਂ ਜਾਓਗੇ?
ਮੈਂ ਆਪਣੇ ਲੋਕਾਂ 'ਚ ਰਹਿਣਾ, ਮੇਰੇ ਕੋਲ ਟਾਈਮ ਨਹੀਂ ਹੈ।
ਕੱਲ੍ਹ ਇੱਕ ਰਾਹੁਲ ਗਾਂਧੀ।